ਕਿ ਇਹ ਜਿਨ੍ਹਾਂ ਨੇ ਹਮਲਾ ਕੀਤਾ ਆ, ਇਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾਵੇ, ਨਹੀਂ ਤਾਂ ਅਸੀਂ ਬਹੱਤਰ ਘੰਟੇ ਦਾ ਦਿੱਤਾ ਹੀ ਆ। ਮੈਨੂੰ ਆਸ ਆ ਕਿ ਪ੍ਰਸ਼ਾਸਨ ਬਹੱਤਰ ਘੰਟੇ ਨਹੀਂ ਹੋਣ ਦੇਗੀ, ਕੋਈ ਨਾ ਕੋਈ ਖਬਰ ਜ਼ਰੂਰ ਆਏਗੀ। ਮੈਨੂੰ ਆਪਣੇ ਮੇਰੇ ਮਨ ਦੀ ਆਵਾਜ਼ ਆ ਕਿ ਜਿਨ੍ਹਾਂ ਨੇ ਇਹ ਹਮਲਾ ਕੀਤਾ ਆ, ਨਾਲ ਹੀ ਇੱਕ ਸਨਾਤਨੀ ਹੋਣ ਦੇ ਨਾਤੇ, ਇੱਕ ਸੰਤ ਹੋਣ ਦੇ ਨਾਤੇ, ਮੈਂ ਉਸ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਕਹਿੰਦਾ ਤੁਸੀਂ ਗਿੱਦੜ ਜੇ, ਤੁਸੀਂ ਜੇ ਹਮਲਾ ਕਰਨਾ ਸੀ ਸਾਹਮਣੇ ਆ ਕੇ ਕਰਦੇ, ਫਿਰ ਤੁਹਾਨੂੰ ਇੱਟ ਦਾ ਜਵਾਬ ਪੱਥਰ ਨਾਲ ਹੀ ਦਿੰਦੇ। ਮਾਹੌਲ ਖਰਾਬ ਕਰਨ ਵਾਸਤੇ ਸਰਕਾਰ ਦਾ ਕਿਹਾ ਤੇ ਗਰਾਊਂਡ ਲੈਵਲ ਤੇ ਕਿਹਾ ਬੜਾ ਫਰਕ ਹੈ।
ਪਹਿਲਾਂ ਥਾਣੇ, ਫਿਰ ਬਾਬਾ ਸਾਹਿਬ ਦੀ ਮੂਰਤੀ, ਹੁਣ ਮੰਦਰ, ਕਿਸ ਤਰ੍ਹਾਂ ਦੇਖਦੇ ਹੋ ਸਾਰਾ?
ਇਹਦੇ ਵਿੱਚ ਇਹ ਦੇਖਦਾ ਕਿ ਜਿਹੜਾ ਕਾਨੂੰਨ ਨੂੰ ਜਾਣਦਾ ਹੋਵੇ ਉਹਨੂੰ ਕਮਾਂਡ ਦੇਣੀ ਚਾਹੀਦੀ ਆ, ਨਾ ਕਿ ਜਿਹਨੂੰ ਪਤਾ ਨਹੀਂ ਕਾਨੂੰਨ ਦੀ ਏ ਬੀ ਸੀ ਦਾ ਨਹੀਂ ਪਤਾ, ਕਮਾਂਡ ਤੇ ਉਹਨੇ ਆਪਣੇ ਹੱਥ 'ਚ ਰੱਖੀ ਆ। ਜਿਵੇਂ ਸਾਡੇ ਇੱਥੇ ਅੰਮ੍ਰਿਤਸਰ ਦੇ ਕੁੰਵਰ ਵਿਜੇ ਪ੍ਰਤਾਪ ਜੀ ਨੇ, ਆਈ ਜੀ ਰਿਟਾਇਰਡ ਨੇ, ਮੈਂ ਤੇ ਕਹਿੰਦਾ ਉਹਨਾਂ ਨੂੰ ਗ੍ਰਹਿ ਮੰਤਰਾਲਾ ਦੇਣਾ ਚਾਹੀਦਾ ਹੈ, ਫਿਰ ਪਤਾ ਲੱਗੇਗਾ ਕਿ ਗੈਂਗਸਟਰਵਾਦ ਅੱਤਵਾਦ ਕਿੱਦਾਂ ਜਾਂਦਾ ਹੈ।
ਕੀ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹੈ?
ਹਿੰਦੂ ਸਮਾਜ ਨੂੰ ਸ਼ੁਰੂ ਤੋਂ ਹੀ ਟਾਰਗੇਟ ਕੀਤਾ ਜਾ ਰਿਹਾ ਆ। ਇਹ ਉਹਦਾ ਕਰਦੇ ਆ ਕਿ ਅੱਗੇ ਹਿੰਦੂ ਬੋਲਦਾ ਨਹੀਂ ਸੀ। ਹੁਣ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਉਹਨਾਂ ਨੂੰ ਕਿ ਹਿੰਦੂ ਜਾਗ ਚੁੱਕਾ ਹੈ, ਹਿੰਦੂ ਜਾਗਰੂਕ ਹੋ ਚੁੱਕਾ ਹੈ, ਹਿੰਦੂ ਹੁਣ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦਾ ਹੈ।